ਬਟਾਲਾ ਦੇ ਕੌਂਸਪਰਾ ਵਿੱਚ ਹੋ ਰਹੀ ਸੀ ਦੋ ਧਿਰਾਂ ਦੀ ਲੜਾਈ ਨੇੜੇ ਦੇ ਘਰ ਵਾਲਾ ਵਿਅਕਤੀ ਲੜਾਈ ਛਡਾਉਣ ਗਿਆ ਤੇ ਹਮਲਾਵਰ ਨੇ ਉਸ ਨੂੰ ਹੀ ਕਰ ਦਿੱਤਾ ਗੰਭੀਰ ਜ਼ਖਮੀ ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਪੁਲਿਸ ਕਾਰੇ ਮਾਮਲੇ ਦੀ ਜਾਂਚ ਜ਼ਖਮੀ ਵਿਅਕਤੀ ਅਤੇ ਉਸ ਦੀ ਪਤਨੀ ਨੇ ਜਾਣ ਕਰ ਦਿੰਦੇ ਦੱਸਿਆ ਕਿ ਉਹਨਾਂ ਦੇ ਘਰ ਦੇ ਨੇੜੇ ਦੋ ਧਿਰਾਂ ਦੀ ਲੜਾਈ ਹੋ ਰਹੀ ਸੀ ਪਰ ਲੜਾਈ ਦੇ ਕਾਰਨ ਦਾ ਨਹੀਂ ਸੀ ਪਤਾ ਪਰ ਦੋਨਾਂ ਧਿਰਾਂ ਦੇ ਹੱਥਾਂ ਵਿੱਚ ਤੇਜ਼ ਤਲ ਹਥਿਆਰ ਸਨ ਜਦੋਂ ਉਹਨਾਂ ਲੜਾਈ ਸ਼ੁਰੂ 다운 ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਹੀ ਜ਼ਖਮੀ ਕਰ ਦਿੱਤਾ ਗਿਆ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਸਾਡੇ ਕੋਲ ਇੱਕ ਜ਼ਖਮੀ ਵਿਅਕਤੀ ਆਇਆ ਹੈ ਜਿਸ ਤੇ ਤੇਜ਼ ਤਰ ਹਥਿਆਰਾਂ ਦੇ ਨਾਲ ਹਮਲਾ ਹੋਇਆ ਹੈ ਅਤੇ ਉਸ ਦਾ ਇਲਾਜ ਕਰ ਰਿਹਾ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਬਲਦੇਵ ਸਿੰਘ ਨੇ ਦੱਸਿਆ ਕਿ ਕੰਟਰੋਲ ਨੰਬਰ ਤੇ ਫੋਨ ਆਇਆ ਸੀ ਗੌਂਸਪੁਰਾ ਵਿੱਚ ਦੋ ਤਰ੍ਹਾਂ ਦੀ ਲੜਾਈ ਹੋ ਰਹੀ ਹੈ ਅਤੇ ਇੱਕ ਜ਼ਖਮੀ ਹੋਇਆ ਹੈ ਜਿਸ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਨੀਸ਼ਾ ਗੋਂਸਪੁਰੇ ਨੇ ਪੜੀ ਐ ਇੱਥੇ ਲੜਾਈ ਪੜੀ ਹੋਣ ਦੀ ਤੇ ਬਾਹਰ ਗੇ ਲੜਾਈ ਛਡਾਉਣ ਗਏ ਤੇ ਉਹਨਾਂ ਨੇ ਵੱਡ ਫੱਟ ਦਿੱਤਾ ਘਰੇ ਰੋਟੀ ਰਾਟੀ ਬਣਾਉਣ ਦੇ ਆਪਾਂ ਤੇ ਕੋਈ ਗੱਲਬਾਤ ਹੋਈ ਆ ਉਹ ਵੱਡ ਬੁੱਢ ਕੇ ਸੁੱਟ ਗਏ ਆ ਦੁਪਹਿਰ ਦੀ ਲੜਾਈ ਹੋਣ ਦੀ 3 ਵਜੇ ਦੀ ਇਹੋ ਗੱਲਾਂ ਹੋਈਆਂ ਬੱਸ ਇੱਥੇ ਗੋਂਸਪੁਰੇ ਹੋਈ ਜੇ ਗੋਂਸਪੁਰੇ ਇਹੋ ਕ੍ਰਿਸ਼ਨਾ ਦੇ ਮੁੰਡੇ ਹੀ ਕੋਤੇ ਕੋ ਹੋਰ ਜਾਤਾਂ ਦੇ ਮੁੰਡੇ ਹੀ ਵਾਵਾ ਉਲੇ ਦੇ ਪੁੱਤਰੇ ਕੋਈ ਹਾਂਜੀ ਇਹ ਮੇਰੇ ਘਰ ਵਾਲੇ ਆ ਇਹ ਕਿਤਰੇ ਬਾਹਰ ਨਿਕਲੇ ਆ ਗਾਣ ਦੌੜ ਗਏ ਆ ਮਾਰਨ ਤੋ ਘਰੇ ਆਣ ਕੇ ਪੈ ਗਏ ਮੁਰਕੇ ਨੂੰ ਵੀ ਨਾਲ ਹੀ ਹਾਂਜੀ ਹਾਂਜੀ ਸਾਡਾ ਕੋਈ ਨਹੀਂ ਹੋਰ ਵਿੱਚ ਰੋਲੇ ਨੂੰ ਘਰੇ ਵੱਢ ਕੇ ਆਣ ਕੇ ਹਾਂਜੀ ਹੋਰ ਦੀ ਲੜਾਈ ਹੋਣ ਈ ਆ ਦਾਦੇ ਨਹੀਂ ਆ ਹਾਂਜੀ ਛਡਾਣੀ ਗਏ ਆ ਕਿੰਨੇ ਮੁੰਡੇ 40 50 ਜਣੇ ਹੀ ਦਾਤਰ ਵਗੈਰਾ ਹੀ ਉਹਨਾਂ ਕੋ ਕੇਚਾਂ ਕੁਰਚਾਂ ਜੀਆਂ ਹੀ ਦਾਤਰ ਦੁੱਤਰੀ ਹੀ ਹੋਈ ਬਸ ਜੇਣ ਦੀ ਸੀ ਨਾਮ ਦੱਸ ਦੇ ਨਾਮ ਮੇਰਾ ਬਲਿੰਦਰ ਮਸੀਹ ਹੈ ਪਿੰਡ ਮੇਰਾ ਗੌਂਸਪੁਰਾ ਲੜਾਈ ਦੂਹ ਤਰ੍ਹਾਂ ਦੀਆਂ ਹੁੰਦੀ ਤੇ ਬਾਅਦ ਸੁਣ ਕੇ ਮੈਂ ਸਡਾਉਣ ਗਿਆ ਆ ਤੇ ਸਡਾਉਣ ਤੇ ਨਾਲ ਹੀ ਪੂਲੀਏ ਦੇ ਪੁੱਤਰੇ ਆ ਲਾਲੀ ਦਾ ਮੁੰਡਾ ਤੇ ਬਾਲੇ ਦੇ ਨਿਆਣੇ ਨੇ ਤੇ ਫੌਜੀ ਲੰਗੇ ਦੇ ਨਿਆਣੇ ਨੇ ਇਹਨਾਂ ਮੇਰ ਤੇ ਹਾਂ ਬੁਲਾ ਕਰਤਾ ਜੀ ਤੇ ਨਾਲ ਜਾਣੇ ਮੈਂ ਸਡਾਉਣ ਹੀ ਗਿਆ ਆਪੀ ਚਲੋ ਬੱਚੇ ਜੇ ਨਾਲ ਲੜੋ ਤੁਸੀਂ ਪਰ ਇਹ ਨਹੀਂ ਪਾਸ ਆਏ ਨਾ ਮੈਨੂੰ ਸਟਾ ਮਾਰਤੀਆਂ ਜੰਮੇ ਟੋਟਲ ਕਿੰਨੇ ਨੂੰ ਮੁੰਡੇ ਸੀ ਕਿੰਨੇ ਲੜਾਈ ਸੀ ਟੋਟਲ ਤੇ ਬੰਦੇ ਬੜੇ ਸੀ ਪਰ ਤਿੰਨਾ ਜਾਣਿਆ ਮੇਰੇ ਸਟਾ ਮਾਰੀਆਂ ਬੰਦਾ ਤਾਂ ਫਿਰ ਤਿੰਨਾ ਹੋ ਗਏ ਹੁਣ ਇਹ ਪੰਜ ਤਖ ਉਹਨਾਂ ਕੋ ਦਸਤਰ ਕ੍ਰਪਾ ਨਾਲ ਦੇ ਸ਼ਵੀਆਂ ਫੜੀਆਂ ਉਹਨਾਂ ਨੇ ਜਦ ਮੈਂ ਆਏ ਹੋਈ ਕਹਾ ਵੀ ਨਾ ਲੜੂਏ ਤੁਸੀਂ ਆਪੋ ਜੀ ਦੀ ਨਹੀਂ ਲੜੀਦਾ ਪਰ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ ਕੀ ਕੀ ਮਾਰਿਆ ਮੇਰੇ ਆ ਦਾਤਰ ਮਾਰਿਆ ਜੀ ਛੇਰ ਤੇ ਆ ਬਾਹ ਤੇ ਮਾਰਿਆ ਉਂਗਲ ਤੇ ਮਾਰਿਆ ਲਾਸ ਤੇ ਮਾਰਿਆ ਜਨਾਬ ਨਾ ਮੇਰਾ ਉਹਨਾਂ ਨਾਲ ਕੋਈ ਜਾਤੀ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਵਸ ਕੇ ਵੇਖ ਲੋ ਪਿੰਡ ਤੋਂ ਬਾਹਰ ਖਾਲੀ ਛਡਾਉਣ ਗਏ ਆ ਹਾਂਜੀ ਹਾਂਜੀ ਇਹ ਸਰ ਬਲਵਿੰਦਰ ਮਸੀਹ ਨਾਂ ਦਾ ਪੇਸ਼ੈਂਟ ਆ ਸਾਲੋ ਬਾਲ ਮਸੀਹ ਤੇ ਗੌਂਸਪੁਰਾ ਤੋਂ ਰਹਿਣ ਵਾਲਾ ਆ ਇਹ ਹੱਦਿਕ ਹੁਣੇ ਆਇਆ ਕੋਈ 20 25 ਮਿੰਟ ਪਹਿਲਾਂ ਆਇਆ ਤੇ ਝਗੜੇ ਦਾ ਕੇਸ ਹੈਗਾ ਇਹ ਫਿਜ਼ੀਕਲ ਸਾਲਟ ਦਾ ਕੇਸ ਹੈ ਕੋਈ 6 ਇੰਜਰੀ ਹੈਗੀਆਂ ਆਦੇ ਸਿਰ ਤੇ ਇੱਕ ਮੇਨ ਇੰਜਰੀ ਇਹਦੀ ਹੱਡ ਦੀ ਹੱਡ ਇੰਜਰੀ ਹੈ ਗਈ ਆ ਸ਼ਾਰਪ ਕੱਟ ਵੈਪਨ ਹੈਗਾ ਤੇ ਹਲਾਤ ਪੀ ਹਲਾਤ ਅੰਡਰ ਆਬਜ਼ਰਵੇਸ਼ਨ ਆ ਤਾਂ ਠੀਕ ਹੈ ਲੇਕਿਨ ਅੰਡਰ ਆਬਜ਼ਰਵੇਸ਼ਨ ਹੈ ਟਰੀਟਮੈਂਟ ਕਰਦੇ ਪਏ ਆ ਉਹਦਾ ਠੀਕ ਦੱਸਿਆ ਕੁਝ ਕਿਵੇਂ ਜੇ ਸੱਟ ਨਹੀਂ ਇੰਨਾ ਨਹੀਂ ਉਹਨਾਂ ਨੇ ਕੁਝ ਵੀ ਦੱਸਿਆ ਇਹਦੇ ਬਾਰੇ ਕਿ ਕਿੱਦਾਂ ਲੱਗੀਆਂ ਸੱਟਾਂ ਇਹਦੇ ਬਾਰੇ ਉਹਨਾਂ ਨੇ ਕੋਈ ਤੁਹਾਨੂੰ ਦੱਸਿਆ ਨਹੀਂ ਜ਼ਿਆਦਾ ਹਾਂਜੀ ਪੁੱਛਿਆ ਲੇਕਿਨ ਉਹਨਾਂ ਦੱਸਿਆ ਨਹੀਂ ਗੌਂਸ ਪ੍ਰੇਡਿਜ ਝਗੜਾ ਹੋਇਆ ਹੈ ਨਾ ਕੰਟਰੋਲ ਨੂੰ ਤੋਂ ਫੋਨ ਆਇਆ ਹੈ ਕਿ ਇੱਥੇ ਕੋਈ ਝਗੜਾ ਹੋਇਆ ਹੈ ਠੀਕ ਹੈ ਅਸੀਂ ਪੁਲਿਸ ਆਪਣੀ ਪਾਰਟੀ ਲੈ ਕੇ ਮੌਕੇ ਤੇ ਆਏ ਹਾਂ ਇੱਥੇ ਇਹ ਨਹੀਂ ਇਹ ਪੀਰ ਹੋਇਆ ਹੈ ਤੇ ਕੋਈ ਇੰਜਰਡ ਹੋਇਆ ਹੈ ਕਿ ਨਹੀਂ ਹੋਇਆ ਪਰ ਬਾਕੀ ਜੇ ਕੋਈ ਇੰਜਰਡ ਹੋਇਆ ਹੈ ਕੋਈ ਜੇ ਹਸਪਤਲ ਦਾ ਹਾਲ ਹੋਇਆ ਹੈ ਕਿ ਉਹਦੇ ਮੁਤਾਬਕ ਬਿਆਨ ਲੈ ਕੇ ਤੇ ਅਗਲੀ ਕਾਰਵਾਈ ਕੀਤੀ ਜਾਵੇ